ਤਕਰੀਬਨ 80,000 ਹੈਂਡਸੈਟ, ਯਾਨੀ ਕਿ ਮੋਬਾਈਲ ਫੋਨ, ਲੰਡਨ ਦੇ ਵਿੱਚੋਂ ਗਾਇਬ ਹੁੰਦੇ ਨੇ 2024 ਦੇ ਵਿੱਚ, ਜਿਨ੍ਹਾਂ ਚੋਂ 2000 ਸਟੋਲਨ ਫੋਨ, ਯਾਨੀ ਕਿ ਚੋਰੀ ਹੋਏ ਫੋਨ, ਉੱਥੇ ਦੀ ਪੁਲਿਸ ਰਿਕਵਰ ਕਰ ਲੈਂਦੀ ਹੈ। 2 ਵੀਕ ਦਾ ਪੁਲਿਸ ਆਪਰੇਸ਼ਨ ਲੰਡਨ ਦੇ ਵਿੱਚ ਚੱਲਦਾ ਆ ਤੇ ਇਹ 2024 ਦੇ 80,000 ਫੋਨਾਂ ਦੇ ਵਿੱਚੋਂ 2000 ਰਿਕਵਰ ਕਰਦੀ ਆ ਪੁਲਿਸ। ਡਿਟੈਕਟਿਵਸ ਨੇ ਨਾਲ ਨਾਲ ਪਾਉਂਡ 200,000, ਯਾਨੀ ਕਿ 2 ਲੱਖ ਪਾਉਂਡ ਜਾਂ ਕਹਿ ਲਓ ਕਿ $2,66,000 ਕੈਸ਼ ਵੀ ਰਿਕਵਰ ਕੀਤੇ ਨੇ। ਇਹ ਨਿਊਯਾਰਕ ਟਾਈਮਜ਼ ਰਿਪੋਰਟ ਕਰਦਾ ਆ। ਤੇ ਇਹ ਡਿਵਾਈਸਸ ਜਿਹੜੀਆਂ ਫੜੀਆਂ ਗਈਆਂ ਨੇ, 4000 ਆਈਫੋਨ ਰਿਕਵਰ ਕੀਤੇ ਸੀਗੇ ਦਸੰਬਰ ਤੋਂ ਲੈ ਕੇ ਹੁਣ ਤੱਕ, ਤੇ ਆ ਪਿਛਲੇ 2 ਵੀਕ ਦੇ ਵਿੱਚ 2000 ਹੋਰ ਰਿਕਵਰ ਕੀਤੇ ਜਾਂਦੇ ਨੇ। ਪਹਿਲਾਂ ਸੁਰਖੀਆਂ ਚ ਆਇਆ ਸੀਗਾ ਲੰਡਨ ਜਾਂ ਯੂਕੇ, ਜਦੋਂ 80,000 ਦਾ ਡਾਟਾ ਆਇਆ ਸੀ ਕਿ ਫੋਨ ਚੋਰੀ ਹੋਏ ਨੇ, 80,000 ਫੋਨ 2024 ਦੇ ਵਿੱਚ ਚੋਰੀ ਹੁੰਦੇ ਨੇ।